ਕੋਈ ਕਹਿੰਦਾ ਜੀ ਮੈਂ ਜੱਟ ਦਾ ਪੁੱਤ ਹਾਂ, ਮੈਂ ਸੁਨਿਆਰਿਆਂ ਨੂੰ ਨਹੀਂ ਸਮਝਦਾ ਕੁਛ। ਕੋਈ ਇੱਥੇ ਕਹਿੰਦਾ ਜੀ ਮੈਂ ਇੱਥੇ ਘਰ ਪਾ ਕੇ ਪੱਕਾ ਲੁਧਿਆਣੇ ਦੇ ਵਿੱਚ ਤੇ ਇਹਨੂੰ ਖਿਲਾਰ ਦੂੰਗਾ। ਕੋਈ ਕਹਿੰਦਾ ਇਹਨੂੰ ਗੱਦਾਰ ਨੂੰ ਅਸੀਂ ਥੱਲੇ ਲਾ ਦੇਵਾਂਗੇ। ਫਿਰ ਤੁਹਾਡੀ ਆਪਸੀ ਨਿੱਜੀ ਲੜਾਈ ਹੈ, ਇਹ ਇਹ ਕਿਸੇ ਦੇ ਪਿਓ ਦੀ ਜਾਇਦਾਦ ਹੈ, ਇਹ ਕਿਸੇ ਦੇ ਪਿਓ ਦੀ ਨਿੱਜੀ ਜਾਇਦਾਦ ਹੈ ਇਹ ਵੀ ਸੀਟਾਂ ਵੰਡ ਲੀਆਂ ਤੁਸੀਂ।
ਇਹਦਾ ਅਸਲ 'ਚ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ।
ਪੰਜਾਬ 'ਚ ਸੌ ਕੁ ਬੰਦਾ ਹੀ ਹੈ ਟੋਟਲ, ਉਹ ਆਪਸ 'ਚ ਹੀ ਲੜੀ ਜਾਂਦਾ ਤੇ ਲੋਕਾਂ ਤੱਕ ਤੁਸੀਂ ਕੋਈ ਗੱਲ ਹੀ ਨਹੀਂ ਜਾਣ ਦਿੰਦੇ। ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ ਨੂੰ ਬੋਲਦੇ ਦੇਖਿਆ ਤੁਸੀਂ?
ਮੰਤਰੀ ਨਹੀਂ ਬੋਲਦੇ ਜੀ।
ਆਪਦੇ ਰਾਈਟ ਖਾਤਰ, ਆਪਦੇ ਹਲਕੇ ਖਾਤਰ ਉਹ ਬੋਲ ਸਕਣੇ ਦੇਖਿਆ ਕਦੇ ਤੁਸੀਂ?
ਬਾਨਵੇਂ ਜਿੱਤਿਆ, ਬਾਨਵੇਂ ਦੇ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਸਾਡਾ ਇਹ ਵੀ ਐਮਐਲਏ ਆ।
ਕੱਲ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੇ ਰਹੇ ਸੀ ਸੁਖਜਿੰਦਰ ਰੰਧਾਵਾ, ਉੱਥੇ ਇੱਕ ਚੈਨਲ ਦੇ ਜਿਹੜਾ ਕਰਮਚਾਰੀ ਸੀ ਜਾਂ EMPLOYEE ਸੀ, ਉਹਨੇ ਉਹਨੂੰ ਸਵਾਲ ਕੀਤਾ। ਉਹਨੇ ਕਿਹਾ ਮੈਂ ਤੇਰੇ ਹਲਕੇ ਦਾ, ਮੇਰੇ ਪਿੰਡ ਬੱਸ ਨਹੀਂ ਜਾਂਦੀ। ਉਹ ਕਹਿੰਦਾ ਅੱਸੀ ਸਾਲ ਨੂੰ ਲੱਗਣ ਵਾਲੇ ਹੋ ਗਏ ਆਜ਼ਾਦੀ ਨੂੰ, ਅਜੇ ਪਿੰਡਾਂ ਤੱਕ ਬੱਸਾਂ ਨਹੀਂ ਜੇ ਜਾਣ ਲੱਗੀਆਂ, ਤੇ ਫਿਰ ਲੱਖ ਦੀ ਲਾਹਨਤ ਹੈ ਤੁਹਾਡੀਆਂ ਤਿੰਨ ਤਿੰਨ ਪੀੜ੍ਹੀਆਂ ਦੀਆਂ ਸਿਆਸਤਾਂ ਦੀਆਂ। ਪਿੱਠ ਥਾਪੜ ਕੇ ਕਹਿਣਗੇ ਜੀ ਮੇਰਾ ਦਾਦਾ ਆਹ ਸੀਗਾ ਜੀ ਐਸਜੀਪੀਸੀ ਦਾ, ਮੇਰਾ ਪਿਓ ਆਹ ਸੀਗਾ ਜੀ, ਹੁਣ ਮੈਂ ਐਮਐਲਏ ਰਿਹਾ, ਮੈਂ ਆਹ ਬਣ ਗਿਆ ਜੀ, ਮੈਂ ਆਹ ਬਣ ਗਿਆ। ਜੇ ਤਿੰਨ ਪੀੜ੍ਹੀਆਂ ਤੋਂ ਤੁਸੀਂ ਰਾਜ ਕਰੀ ਜਾਂਦੇ ਹੋ ਤੇ ਜਿੱਤਦੇ ਤੇ ਹਾਰਦੇ ਰਹੇ ਹੋ, ਤੇ ਤੁਹਾਡੇ ਹਲਕੇ ਦੇ ਵਿੱਚ ਲੋਕ ਪਾਣੀ ਨੂੰ ਤਰਸਦੇ, ਸੜਕਾਂ ਨੂੰ ਤਰਸਦੇ, ਬੱਸਾਂ ਨੂੰ ਤਰਸਦੇ ਪਏ ਐ, ਤੇ ਲੱਖ ਦੀ ਲਾਹਨਤ ਹੈ ਫਿਰ ਤੇਰੀ ਸਿਆਸਤ 'ਚ ਤੁਹਾਡੇ ਟੱਬਰ ਦੇ ਆਏ ਦੀ, ਕੋਈ ਵੀ ਹੋਵੇ। ਜਿਹੜੇ ਰਾਜ ਸਭਾ ਚੁਣ ਕੇ ਭੇਜੇ ਸੀਗੇ ਉਹ ਇਹਨਾਂ ਚੋਣਾਂ 'ਚ ਜਿਹੜੇ ਲੋਕ ਸਭਾ ਦੀਆਂ ਹੁਣ ਆ ਗਿਆ, ਉਹਨਾਂ ਦਾ ਰਿਪੋਰਟ ਕਾਰਡ ਮੰਗਿਆ ਵੀ ਰਾਘਵ ਚੱਡਾ ਜੀ ਆਓ ਇੱਧਰ? ਰਾਘਵ ਚੱਡਾ ਤਾਂ ਮੈਨੂੰ ਲੱਗਦਾ ਦੇਖਿਆ ਹੀ ਨਹੀਂ ਕਿਸੇ ਨੇ।
ਦੇਖੇ ਨਹੀਂ ਜੀ।
ਉਹ ਕਿੱਥੇ ਰਹਿੰਦੇ ਅੱਜ ਕੱਲ੍ਹ ਤੁਹਾਨੂੰ ਪਤਾ? ਸੀਚੇਵਾਲ ਸਾਹਿਬ ਦਾ ਬਿਆਨ ਸੁਣਿਆ ਕਦੇ ਹੁਣ ਵੀ ਬੁੱਢੇ ਨਾਲੇ ਨੂੰ ਕਿਵੇਂ ਬਚਾ ਦੇਣਾ?
ਬਿਲਕੁਲ।
ਹੁਣ ਤਾਂ ਸੱਤਾ 'ਚ ਬੈਠੇ ਹੋ, ਸੰਸਦ 'ਚ ਬਹਿੰਦੇ ਹੋ, ਤੁਹਾਡੀ ਸਰਕਾਰ ਹੈ, ਬਾਨਵੇਂ ਸੀਟਾਂ ਵਾਲੀ ਹੈ। ਕਾਲੇ ਪਾਣੀ ਨੂੰ ਇੱਕ ਦਿਨ ਉਹਦੇ 'ਚ ਭਰ ਕੇ ਕਹਿਣ ਹੁਣੇ ਪੀਣ ਜੋਗਾ ਹੋ ਗਿਆ, ਚਲੋ ਮੇਰੇ ਨਾਲ। ਮੈਂ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਸਣੇ ਮੁੱਖ ਮੰਤਰੀ, ਨਾਲ ਇਹਨਾਂ ਦੇ ਐਮਪੀ ਰਾਜ ਸਭਾ ਵਾਲੇ, ਨਾਲ ਦਿੱਲੀ ਦੇ ਵੀ ਸੱਦ ਲਓ ਸਾਰੇ, ਸੌ ਡੇਢ ਸੌ ਇਹਨਾਂ ਦਾ ਲਾਈਨ 'ਚ ਖੜਾਓ, ਮੈਂ ਭਰ ਕੇ ਦਿੰਨਾ ਬੁੱਢੇ ਨਾਲੇ 'ਚੋਂ ਪਾਣੀ ਪੀ ਕੇ ਦਿਖਾਉਣੇ। ਬਿੱਟੂ ਨੂੰ ਰਾਜਾ ਗਾਲਾਂ ਕੱਢ ਰਿਹਾ, ਰਾਜੇ ਨੂੰ ਬਿੱਟੂ ਕੱਢ ਰਿਹਾ, ਹਰਸਿਮਰਤ ਬਾਰੇ ਲੱਖਾ ਬੋਲੀ ਜਾਂਦਾ ਹੈ,
ਇੱਕ ਦੂਜੇ ਨੂੰ ਭੰਡਣ ਦੀ ਰਾਜਨੀਤੀ ਹੋ ਰਹੀ ਹੈ, ਮੁੱਦਿਆਂ ਦੀ ਤਾਂ ਰਾਜਨੀਤੀ ਨਹੀਂ, ਇੱਕ ਦੂਜੇ ਦੇ ਕਿਰਦਾਰ।
ਉਹ ਮਿੰਤਰਾਜ ਮਿੰਤ ਉੱਧਰ ਵਿਚਾਰੇ ਮਿੰਤਾਂ ਕਰੀ ਜਾਂਦੇ ਆ।
ਦੇਸ਼ ਦੇ ਅੰਦਰ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਭਖ ਚੁੱਕਿਆ। ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ, ਪੰਜਾਬ ਦੇ ਅੰਦਰ ਵੀ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਆ। ਹਾਲਾਂਕਿ ਜਿਹੜੇ ਲੀਡਰ ਨੇ ਉਹਨਾਂ ਦੇ ਜਿਹੜੇ ਬਿਆਨ ਆ ਰਹੇ ਨੇ ਉਸ ਨੂੰ ਲੈ ਕੇ ਕਾਫੀ ਵਾਦ ਵਿਵਾਦ ਖੜਾ ਹੋ ਰਿਹਾ। ਵੱਖ-ਵੱਖ ਪਾਰਟੀਆਂ ਦੇ ਲੀਡਰਾਂ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਅਤੇ ਧਰਮ ਨੂੰ ਲੈ ਕੇ ਬਿਆਨ ਹੋ ਰਹੇ ਨੇ, ਜਿਸ ਨੂੰ ਲੈ ਕੇ ਬਹੁਤ ਸਾਰੇ ਧਾਰਮਿਕ ਮੁੱਦੇ ਉੱਠ ਰਹੇ ਨੇ। ਉਸ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ simranjot singh makkar ਮੌਜੂਦ ਨੇ। ਮੱਕੜ ਸਾਹਿਬ, ਲਗਾਤਾਰ ਲੀਡਰ ਬਿਆਨ ਦੇ ਰਹੇ ਨੇ, ਕੋਈ ਤੱਕੜੀ ਦੇ ਨਾਲ ਕੰਪੇਅਰ ਕਰ ਰਿਹਾ ਕਿਸੇ ਗੁਰੂ ਨੂੰ, ਕੋਈ ਪੰਜੇ ਦੇ ਨਾਲ ਕਰ ਰਿਹਾ, ਕੋਈ ਕਿਸੇ ਧਰਮ ਨੂੰ ਛੋਟਾ ਦੱਸ ਰਿਹਾ, ਵੱਡਾ ਦੱਸ ਰਿਹਾ। ਇਸ ਤਰੀਕੇ ਦੀ ਜਿਹੜੀ ਬਿਆਨਬਾਜ਼ੀ ਲੀਡਰਾਂ ਦੇ ਵੱਲੋਂ ਕੀਤੀ ਜਾ ਰਹੀ ਆ, ਕੀ ਇਹ ਸਹੀ ਹੈ ਜੀ?
ਦੇਖੋ, ਜਿਹੜਾ ਬੋਨੀ ਅਜਨਾਲਾ ਦੇ ਬਿਆਨ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਨਾ, ਜਿੱਥੇ ਉਹਨਾਂ ਨੇ ਕਿਹਾ ਕਿ ਤੇਈ ਸੌ ਸਾਲ ਦਾ ਈਸਾਈ ਧਰਮ ਹੈ ਤੇ ਸਾਢੇ ਪੰਜ ਸੌ ਸਾਲ ਦਾ ਸਿੱਖ ਧਰਮ ਹੈ, ਉਹ ਵੱਡਾ ਹੈ, ਇਹ ਛੋਟਾ ਭਰਾ ਹੈ।
ਹੂੰ
ਮੈਂ ਇਹ ਸਮਝਦਾ ਕਿ ਇਸ ਤਰ੍ਹਾਂ ਦੇ ਬਿਆਨ ਨਾ ਸਿਰਫ ਗੁਰੇਜ਼ ਕਰਨੇ ਚਾਹੀਦੇ ਹੈ, ਪਰ ਸਿਆਸਤ 'ਚ ਚਾਪਲੂਸੀ ਦੀ ਇਸ ਪੱਧਰ ਦੀ ਹੱਦ ਨਹੀਂ ਹੋਣੀ ਚਾਹੀਦੀ ਕਿ ਧਾਰਮਿਕ ਤੌਰ ਦੇ ਉੱਤੇ ਤੁਸੀਂ ਬਲੰਡਰਸ ਕਰਨ ਲੱਗ ਜਾਓ।
ਜੀ।
ਅੰਮ੍ਰਿਤਾ ਵੜਿੰਗ ਨੇ ਗੁਰੂ ਨਾਨਕ ਦੀ ਤੱਕੜੀ ਨੂੰ, ਗੁਰੂ ਨਾਨਕ ਦਾ ਪੰਜਾ ਜਿਹੜਾ ਉਹ ਰਲਾਤਾ ਵੀ ਇਹ ਕਾਂਗਰਸ ਵਾਲਾ ਪੰਜਾ ਹੈ।
ਹੂੰ
ਪਹਿਲੀ ਗੱਲ ਤਾਂ ਜਿਹੜੀ ਉਹ ਪੰਜੇ ਵਾਲੀ ਤਸਵੀਰ ਹੈ, ਉਹ ਸੋਭਾ ਸਿੰਘ ਦੀ ਬਣਾਈ ਤਸਵੀਰ ਹੈ। ਕੋਈ ਅੱਜ ਤੱਕ ਇਹ ਪ੍ਰਮਾਣ ਨਹੀਂ ਹੈਗਾ ਵੀ ਗੁਰੂ ਨਾਨਕ ਨੇ ਕਦੇ ਹੱਥ ਐਂ ਰੱਖ ਕੇ ਕਿਸੇ ਨੂੰ ਕੋਈ ਆਸ਼ੀਰਵਾਦ ਦਿੱਤਾ ਹੈ, ਜਾਂ ਗੁਰੂ ਨਾਨਕ ਤਾਂ ਸ਼ਬਦ ਗੁਰੂ ਦੇ ਨਾਲ ਤੁਹਾਨੂੰ ਜੋੜ ਕੇ ਗਏ ਹੈ, ਉਦਾਸੀਆਂ ਕਰਦੇ ਰਹੇ ਹੈ, ਬਾਬਰ ਨੂੰ ਜਾਬਰ ਕਿਹਾ, ਪ੍ਰੇਮ ਦੀ ਗੱਲ ਕੀਤੀ ਹੈ, ਸੀਸ ਤਲੀ ਤੇ ਧਰਨ ਦੀ ਗੱਲ ਕੀਤੀ ਹੈ, ਤੇ ਦੁਨੀਆ ਦੇ ਹਰ ਵਿਸ਼ੇ ਦੇ ਬਾਰੇ ਉਹਨਾਂ ਨੇ ਤੁਹਾਨੂੰ ਜਿਹੜਾ ਉਹ ਉਹ ਜਾਣਕਾਰੀ ਦੇ ਕੇ ਜੀਵਨ ਜਾਚ ਦੇ ਕੇ ਗਏ ਹੈ।
ਜੀ।
ਸਿੱਖ ਧਰਮ ਨੂੰ ਚਲਾਉਣ ਵਾਲੇ ਉਹਦੇ ਮੋਢੀ ਨੇ, ਪੂਰੀ ਦੁਨੀਆ ਦਾ ਪੀਰ ਕਹਿ ਲਓ, ਬਾਬਾ ਕਹਿ ਲਓ, ਗੁਰੂ ਕਹਿ ਲਓ, ਜਿੱਥੇ ਜਿੱਥੇ ਗਏ ਉਹ ਸੰਦੇਸ਼ ਦਿੰਦੇ ਗਏ ਹੈ। ਪਰ ਮੈਂ ਇਹ ਵੀ ਗੱਲ ਸਮਝਦਾ ਕਿ ਅੰਮ੍ਰਿਤਾ ਵੜਿੰਗ ਨੇ ਉਸ ਤੋਂ ਬਾਅਦ ਹਲੀਮੀ ਨਾਲ ਮਾਫੀ ਮੰਗੀ। ਇਹ ਗੱਲ ਠੀਕ ਹੈ ਕਿ ਉਹ ਮਾਫੀ ਮੰਗੇ ਔਰ ਗੱਲ ਜਿਹੜੀ ਹੈ, ਪਰ ਅਵੋਇਡ ਕਰਨਾ ਚਾਹੀਦਾ ਸੀ, ਨਹੀਂ ਦੇਣਾ ਚਾਹੀਦਾ ਸੀ ਇਹ ਬਿਆਨ।
ਹੂੰ ਜੀ।
ਜਿੱਥੋਂ ਤੱਕ ਬੋਨੀ ਅਜਨਾਲਾ ਦੇ ਬਿਆਨ ਦਾ ਸਵਾਲ ਹੈ ਨਾ, ਮੈਂ ਇਹ ਸਮਝਦਾ ਰਾਜਦੀਪ ਕਿ ਜਿਹੜਾ ਈਸਾਈ ਧਰਮ ਦਾ ਇੱਕ ਪਾਸੇ ਅਸੀਂ ਇਹ ਚਰਚਾ ਕਰ ਰਹੇ ਹਾਂ ਕਿ ਉਹਦਾ ਫੈਲਾਅ ਜਿਸ ਤਰੀਕੇ ਨਾਲ ਵੱਧ ਰਿਹਾ, ਤੁਸੀਂ ਦੋ ਤਿੰਨ ਦਿਨ ਪਹਿਲਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਕਿਹਾ ਸੀਗਾ ਕਿ ਖਾਲਿਸਤਾਨ ਨਹੀਂ, ਇਹ ਈਸਾਈ ਸਥਾਨ ਬਣ ਜਾਊਗਾ।
ਹੂੰ
ਇੱਕ ਪਾਸੇ ਪੰਜਾਬ ਦੀਆਂ ਉਹ ਫੋਰਸਸ ਨੇ, ਖਾਸ ਤੌਰ ਤੇ ਬੀਜੇਪੀ ਇਹਦੇ ਖਿਲਾਫ ਬਹੁਤ ਹੁਣ ਤੱਕ ਓਪਨਲੀ ਬੋਲਦੀ ਆਈ ਹੈ।
ਜੀ।
ਮਨਜਿੰਦਰ ਸਰਸਾ ਨੇ, ਤੁਹਾਡੇ ਯਾਦ ਹੋਣਾ, ਪਿੱਛੇ ਜੇ ਬਿਆਨ ਦਿੱਤੇ ਸੀਗੇ, ਔਰ ਜਿਵੇਂ ਪਾਸਟਰ ਜੋ ਕਰ ਰਹੇ ਹੈ।
ਹੂੰ
ਹੁਣ ਇਹਦੇ 'ਚ ਵੱਡੀ ਗੱਲ ਇਹ ਹੈ ਕਿ ਉਹਨਾਂ ਅੱਗੇ ਵੋਟ ਬੈਂਕ ਲਈ ਲਿਟਣ ਵਾਸਤੇ ਤੁਸੀਂ ਇੱਕ ਪਾਸੇ ਤਾਂ ਤੁਸੀਂ ਉਹਨਾਂ ਦੇ ਖਿਲਾਫ ਨੈਸ਼ਨਲ ਪੱਧਰ ਦੇ ਉੱਤੇ ਔਰ ਬਿਆਨਬਾਜ਼ੀਆਂ, ਤੁਹਾਡੇ ਯਾਦ ਹੈ ਬਗੇਸ਼ਵਰ ਧਾਮ ਵਾਲਾ ਜਦੋਂ ਬਾਬਾ ਪੰਜਾਬ ਆਇਆ ਸੀ ਤਾਂ ਉਹਨੇ ਆਂਦਿਆਂ ਹੀ ਦਰਬਾਰ ਸਾਹਿਬ ਦੇ ਬਾਹਰ ਖੜ ਕੇ ਇੱਕ ਬਾਈਟ ਦਿੱਤੀ, ਜਿਹਦੇ 'ਚ ਉਹਨੇ ਈਸਾਈਆਂ ਬਾਰੇ ਔਰ ਜਿਹੜਾ ਇੱਕ ਪਵਿੱਤਰ ਸ਼ਬਦ ਹੈ ਉਹਨਾਂ ਦਾ ਹਲੇਲੂਇਆ, ਉਹਦੇ ਬਾਰੇ ਉਹਨੇ ਬੋਲਿਆ ਸੀਗਾ, ਠੱਠਰੀ ਵਜਾ ਦੇਂਗੇ, ਆਹ ਸ਼ਬਦ ਬੋਲੇ ਸੀ ਉਹਨੇ।
ਹੂੰ ਜੀ ਜੀ ਹੂੰ ਬਿਲਕੁਲ।
ਜਦੋਂ ਵੋਟ ਮੰਗਣ ਜਾਣਾ ਹੁੰਦਾ ਉਦੋਂ ਫਿਰ ਤੁਸੀਂ ਵੱਡਾ ਤੇ ਛੋਟਾ ਭਰਾ ਕਰਨ ਲੱਗ ਜਾਂਦੇ ਹੋ, ਫਿਰ ਤੁਸੀਂ ਸਿੱਖ ਧਰਮ ਨੂੰ ਵਿੱਚ ਕਿਉਂ ਲੈ ਕੇ ਆਉਂਦੇ ਹੋ?
ਹੂੰ
ਤੁਸੀਂ ਆਪਦਾ ਵੱਡਾ ਭਰਾ ਬਣਾਓ ਕਿਸੇ ਨੂੰ ਤੇ ਜਾਂ ਛੋਟਾ ਰੱਖੋ ਉਹਨੂੰ।
ਧਰਮ ਨਾ ਕੋਈ ਵੱਡਾ ਹੈ ਨਾ ਕੋਈ ਛੋਟਾ ਹੈ, ਬਰਾਬਰ ਨੇ।
ਜੀ।
ਦੁਨੀਆ ਦਾ ਕੋਈ ਵੀ ਧਰਮ ਹੈ ਉਹ ਇਕਸਾਰ ਨੇ। ਧਰਮ ਸਾਨੂੰ ਜੀਵਨ ਜਾਚ ਤੇ ਸਿੱਖਿਆ ਦਿੰਦਾ ਹੈ, ਤੁਸੀਂ ਉੱਥੋਂ ਸੇਧ ਲੈਂਦੇ ਹੋ, ਤੁਸੀਂ ਆਪਦਾ ਜੀਵਨ ਜੀਂਦੇ ਹੋ। ਇਸ ਤੋਂ ਇਲਾਵਾ ਪੋਲਿਟਿਕਸ 'ਚ ਧਰਮ ਵਰਤਣਾ, ਜਿਵੇਂ ਕਿ ਸਾਡੇ ਦੇਸ਼ 'ਚ ਇਦੋਂ ਇਲਾਵਾ ਸਿਆਸਤ ਚੱਲਦੀ ਨਹੀਂ, ਤਾਂ ਲੱਖ ਦੀ ਲਾਹਨਤ ਹੈ ਜਿਹੀਆਂ ਗੱਲਾਂ ਕਰਨ ਵਾਲੀਆਂ।
ਹੂੰ
ਹੁਣ ਲੋਕਾਂ ਨੇ ਹਰਸਿਮਰਤ ਬਾਦਲ ਦਾ ਉਹ ਬਿਆਨ ਵੀ ਚਲਾਇਆ। ਫਿਰ ਹਰਸਿਮਰਤ ਨੇ ਵੀ ਕਿਹਾ ਕਿ ਗੁਰੂ ਨਾਨਕ ਦੀ ਤੱਕੜੀ ਤੇਰਾਂ ਤੇਰਾਂ ਤੋਲਦੀ, ਇਸ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਬਿਆਨ ਹੈ।
ਹੂੰ ਜੀ।
ਮੈਂ ਕੱਲ ਜਦੋਂ ਇਹਦੇ ਬਾਰੇ ਪਤਾ ਕਰ ਰਿਹਾ ਸੀਗਾ ਕਿ ਕੀ ਇਹ ਪਹਿਲੀ ਵਾਰ ਹੋਇਆ, ਤਾਂ ਮੇਰੇ ਧਿਆਨ ਦੇ ਵਿੱਚ ਇੱਕ ਕਿਸੇ ਸੀਨੀਅਰ ਵਿਅਕਤੀ ਨੇ ਗੱਲ ਲਿਆਂਦੀ ਕਿ ਉਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ, ਹੁਣ ਵੀਡੀਓਜ਼ ਬਣਦੀਆਂ। ਸੱਤਰ, ਅੱਸੀ, ਨੱਬੇ ਦੇ ਦਹਾਕੇ 'ਚ ਆਮ ਹੀ ਸੀ ਮੁਨਿਆਦੀਆਂ ਹੁੰਦੀਆਂ ਸੀ। ਜਦੋਂ ਤੁਸੀਂ ਦੇਖੀਆਂ ਉਹ ਰਕਸ਼ਿਆਂ ਦੇ ਉੱਤੇ ਮੁਨਿਆਦੀਆਂ ਹੁੰਦੀਆਂ ਸੀਗੀਆਂ, ਕੋਈ ਜਾਂ ਕੋਈ ਬੰਦਾ, ਪਹਿਲਾਂ ਪਹਿਲਾਂ ਬੰਦਿਆਂ ਵਾਲਾ ਵੀ ਦੌਰ ਰਿਹਾ ਕਿ ਬੰਦੇ ਹਾਇਰ ਹੁੰਦੇ ਸੀ, ਉਹ ਬੋਲਦੇ ਜਾਂਦੇ ਸੀਗੇ ਕਿ ਕੋਈ ਕਹਿੰਦਾ ਸੀ ਤੱਕੜੀ ਤੱਕੜੀ ਪੰਜਾ ਪੰਜਾ ਵੋਟ ਇਹਨੂੰ ਪਾਓ।
ਅੱਛਾ ਜੀ। ਹੂੰ ਬਿਲਕੁਲ। ਹੂੰ ਰਕਸ਼ਿਆਂ ਤੇ ਬੈਠ ਕੇ ਉਹ ਆਪ ਬੋਲਦੇ ਸੀ ਜਾ ਕੇ। ਹੂੰ ਹੂੰ
ਫਿਰ ਸਪੀਕਰਾਂ ਦਾ ਦੌਰ ਆ ਗਿਆ ਤਾਂ ਲਾਊਡ ਸਪੀਕਰਾਂ ਦੇ ਉੱਤੇ ਕੈਸ ਜਿਹੜੀਆਂ ਰਿਕਾਰਡ ਵੱਜਦੇ ਸੀਗੇ ਜਾਂ ਫਿਰ ਕੈਸਟਾਂ ਵੱਜਦੀਆਂ ਸੀ ਤੇ ਉਹ ਸਾਰੀ ਦਿਹਾੜੀ ਉਹ ਘੁੰਮਦਾ ਰਹਿੰਦਾ ਸੀਗਾ। ਸਪੀਚਾਂ ਦੇ ਵਿੱਚ ਨੱਬੇ ਦੇ ਦਹਾਕੇ ਤੱਕ ਆਮ ਹੀ ਅਕਾਲੀ ਦਲ ਇਹ ਕਹਿੰਦਾ ਰਿਹਾ ਕਿ ਬਾਬੇ ਨਾਨਕ ਦੀ ਤੱਕੜੀ ਇਹ ਤੇਰਾਂ ਤੇਰਾਂ ਤੋਲਦੀ ਹੈ। ਇਹ ਹੁਣ ਰਿਕਾਰਡ ਹੋਣ ਲੱਗੀਆਂ ਇਹ ਗੱਲਾਂ।
ਹੂੰ
ਤੇ ਉਦੋਂ ਕੋਈ ਐਡਾ ਇਹ ਵੀ ਪਰਵਾਹ ਨਹੀਂ ਕਰਦਾ ਸੀ ਵੀ ਇਲੈਕਸ਼ਨ ਕਮਿਸ਼ਨ ਨੂੰ ਜਾ ਕੇ ਕੋਈ ਸ਼ਿਕਾਇਤ ਕਰਦੇ, ਇਹ ਕਾਮਨ ਸੀਗੀਆਂ ਗੱਲਾਂ। ਪਰ ਮੈਨੂੰ ਲੱਗਦਾ ਕਿ ਜਦੋਂ ਅਵੇਅਰਨੈਸ ਆਈ ਹੈ, ਹੁਣ ਜੇ ਸੋਸ਼ਲ ਮੀਡੀਆ ਆ ਗਿਆ, ਅਵੇਅਰਨੈਸ ਵੀ ਤਾਂ ਆ ਗਈ ਨਾ, ਲੋਕ ਵੀ ਤਾਂ ਪਹਿਲਾਂ ਨਾਲੋਂ ਵੱਧ ਮੈਚੁਰ ਹੋ ਰਹੇ ਹੈ, ਇਵੋਲਵ ਹੋ ਰਹੇ ਹੈ, ਸਿਆਣੇ ਹੋ ਰਹੇ ਹੈ, ਆਪਦੇ ਰਾਈਟਸ ਪ੍ਰਤੀ ਵੱਧ ਅਵੇਅਰ ਹੋ ਰਹੇ ਹੈ, ਗੰਭੀਰ ਹੋ ਰਹੇ ਹੈ, ਤਾਂ ਫਿਰ ਇਹੋ ਜਿਹੇ ਬਿਆਨ ਜਿਹੜੇ ਹੈ ਸਿਆਸਤਦਾਨਾਂ ਵੱਲੋਂ ਨਾ ਦਿੱਤੇ ਜਾਣ।
ਜੀ।
ਉਹ ਗੱਲ ਇਹ ਕਰਨ ਕਿ ਸਿੱਖਿਆ ਬਾਰੇ ਕੀ ਗੱਲ ਹੈ, ਸਿਹਤ ਸਹੂਲਤਾਂ ਬਾਰੇ ਉਹ ਕੀ ਕਹਿਣਾ ਚਾਹੁੰਦੇ ਆ, ਪੰਜਾਬ 'ਚ ਚਿੱਟੇ ਨਾਲ ਹੋ ਰਹੀਆਂ ਮੌਤਾਂ ਦਾ ਜ਼ਿਕਰ ਕਿੱਥੇ ਹੈ, ਪੰਜਾਬ ਦੇ ਵਿੱਚ ਕ੍ਰਾਈਮ 'ਚ ਹਰ ਰੋਜ਼ ਦੂਜੇ ਤੀਜੇ ਦਿਨ ਕੋਈ ਮਰ ਰਿਹਾ ਉਹਦਾ ਜ਼ਿਕਰ ਕਿੱਥੇ ਹੈ, ਸਿੱਧੂ ਮੂਸੇਵਾਲੇ ਦੀ ਮੌਤ ਇਸ਼ੂ ਹੀ ਨਹੀਂ ਹੈ ਪੰਜਾਬ ਦੇ ਵਿੱਚ,
ਹੂੰ ਜੀ। ਹੂੰ ਬਿਲਕੁਲ।
ਸੰਦੀਪ ਨੰਗਲ ਅੰਬੀਆਂ ਨੂੰ ਮਾਰ ਦਿੱਤਾ ਗਿਆ ਉਹ ਉਹ ਇਸ਼ੂ ਹੀ ਨਹੀਂ ਹੈ ਇਸ ਚੋਣਾਂ ਦੇ ਵਿੱਚ।
ਹੂੰ
ਹਰ ਦੂਜੇ ਤੀਜੇ ਦਿਨ ਕਿਸੇ ਵਪਾਰੀ ਨੂੰ ਧਮਕੀ ਮਿਲਦੀ ਹੈ, ਕਿਸੇ ਨੂੰ ਗੈਂਗਸਟਰ ਵੱਲੋਂ ਗੋਲੀ ਮਾਰ ਦਿੱਤੀ ਜਾਂਦੀ ਹੈ, ਉਹ ਚਰਚਾ 'ਚ ਹੀ ਨਹੀਂ ਹੈ ਪੰਜਾਬ ਦੀਆਂ ਚੋਣਾਂ ਦੇ ਵਿੱਚ।
ਬਿਲਕੁਲ।
ਜਿਹੜੇ ਕਰੋੜਾਂ ਦੇ ਸਕੈਮ ਦੀ ਗੱਲ ਕਰਕੇ ਪਿਛਲੇ ਦੋ ਸਾਲਾਂ ਤੋਂ ਆਮ ਆਦਮੀ ਪਾਰਟੀ ਕਾਂਗਰਸੀਆਂ ਨੂੰ ਅੰਦਰ ਦਿੰਦੀ ਰਹੀ, ਉਹਨਾਂ ਚੋਂ ਇੱਕ ਦੀ ਵੀ ਚਰਚਾ ਇਸ ਚੋਣ ਦੇ ਵਿੱਚ ਨਹੀਂ ਹੈ।
ਜੀ।
ਕੋਈ ਗੱਲ ਕਰ ਰਿਹਾ ਜਿਹੜਾ ਸਾਧੂ ਸਿੰਘ ਧਰਮਸੋਤ ਤੇ ਦੋਸ਼ ਨੇ ਉਹਦੇ ਬਾਰੇ ਕੋਈ ਸਵਾਲ ਹੋਇਆ?
ਬਿਲਕੁਲ ਨਹੀਂ।
ਜਿਹੜੇ ਅੰਦਰ ਦਿੱਤੇ ਗਏ, ਆਸ਼ੂ ਅੰਦਰ ਦਿੱਤੇ ਗਏ, ਉਹਦੇ ਬਾਰੇ ਕਿਸੇ ਨੇ ਸਵਾਲ ਕੀਤਾ? ਮੈਨੂੰ ਲੱਗਦਾ ਕਿ ਇਹ ਨਿਗਾਰ ਹੈ ਪੋਲਿਟਿਕਸ ਦਾ ਜਿਹੜਾ ਵਰਸਟ ਹੁੰਦਾ ਜਾ ਰਿਹਾ।
ਹੂੰ
ਤੁਸੀਂ ਅੱਗੇ ਨਹੀਂ ਵਧ ਰਹੇ, ਤੁਸੀਂ ਪਹਿਲਾਂ ਨਾਲੋਂ ਵੀ ਸੰਤਾਲੀ ਤੋਂ ਵੀ ਮਗਰ ਜਾ ਰਹੇ ਹੋ। ਜਿੱਥੇ ਅੱਜ ਇਹ ਚਰਚਾ ਹੋਣੀ ਚਾਹੀਦੀ ਸੀ ਚੋਣਾਂ 'ਚ ਕਿ ਭਾਈ ਅਸੀਂ ਐਜੂਕੇਸ਼ਨ ਲਈ ਕਾਲਜਸ ਲੈ ਕੇ ਆਏ, ਯੂਨੀਵਰਸਿਟੀਆਂ ਲੈ ਕੇ ਆਏ, ਅਸੀਂ ਮਾਈਗ੍ਰੇਸ਼ਨ ਰੋਕਣ ਵਾਸਤੇ ਕੀ ਕਰ ਰਹੇ ਹਾਂ, ਚਰਚਾ ਹੋ ਰਹੀ ਹੈ?
ਨਹੀਂ।
ਚਾਰ ਸਾਢੇ ਚਾਰ ਲੱਖ ਬੱਚਾ ਹਰ ਸਾਲ ਬਾਹਰ ਤੁਹਾਡਾ ਚਲਾ ਜਾਂਦਾ ਹੈ ਤੇ ਕਿਸੇ ਵੀ ਸਿਆਸਤਦਾਨ ਨੇ, ਕਿਸੇ ਬੇਸ਼ਰਮ ਨੇ ਇਹ ਸਵਾਲ ਇਹਦਾ ਕੋਈ ਗੱਲ ਕੀਤੀ ਕਿ ਸਾਡੀ ਪਾਰਟੀ ਮਾਈਗ੍ਰੇਸ਼ਨ ਰੋਕ ਕੇ ਦਿਖਾਊਗੀ ਤੁਹਾਨੂੰ?
ਮੈਨੀਫੈਸਟੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਗਿੱਦੜਬਾਹੇ ਹਲਕੇ ਤੋਂ, ਮੈਂ ਤੁਹਾਨੂੰ ਪੁੱਛਦਾ, ਤੁਹਾਡੇ ਆਲੇ ਦੁਆਲੇ ਮੈਨੀਫੈਸਟੋ ਪੜ੍ਹਦੇ ਆ ਲੋਕ?
ਹੂੰ ਮੈਨੀਫੈਸਟੋ ਪਹਿਲਾਂ ਦਿੱਤਾ ਹੀ ਨਹੀਂ ਜਾਂਦਾ ਹੈਗਾ, ਪੜ੍ਹਨੇ ਤਾਂ ਫੇਰ।
ਕਦੇ ਕਦੇ ਕਿਸੇ ਇਲੈਕਸ਼ਨ 'ਚ, ਤੁਹਾਡੀ ਤਾਂ ਉਮਰ ਛੋਟੀ ਹੈ, ਤੁਸੀਂ ਦੋ ਕੁ ਇਲੈਕਸ਼ਨ ਤਾਂ ਦੇਖ ਹੀ ਲਏ, ਤੁਸੀਂ ਉਹਨਾਂ ਇਲੈਕਸ਼ਨਾਂ 'ਚ ਕਦੇ ਪਿੰਡਾਂ 'ਚ, ਸੱਥਾਂ 'ਚ ਮੈਨੀਫੈਸਟੋ ਦੀ ਜ਼ਿਕਰ ਹੁੰਦੀ ਦੇਖੀ ਹੈ?
ਹੂੰ ਬਿਲਕੁਲ ਨਹੀਂ।
ਮੈਨੀਫੈਸਟੋ ਲੈ ਇਹ ਪੇਸ਼ ਕਰਦੇ ਐ, ਪਰ ਲੈ ਕੇ ਨਹੀਂ ਜਾਂਦੇ ਕਦੇ।
ਹੂੰ ਲੈ ਕੇ ਨਹੀਂ ਜਾਂਦੇ।
ਕਦੇ ਦੇਖਿਆ ਪਾਰਟੀ ਦਾ ਕੈਂਡੀਡੇਟ ਜਾਵੇ ਤੇ ਉਹ ਨਿਰੋਲ ਆਪਦੇ ਮੈਨੀਫੈਸਟੋ ਤੇ ਗੱਲ ਕਰ ਰਿਹਾ ਹੋਵੇ? ਕੋਈ ਕਹਿੰਦਾ ਜੀ ਮੈਂ ਜੱਟ ਦਾ ਪੁੱਤ ਹਾਂ, ਮੈਂ ਸੁਨਿਆਰਿਆਂ ਨੂੰ ਨਹੀਂ ਸਮਝਦਾ ਕੁਛ। ਕੋਈ ਇੱਥੇ ਕਹਿੰਦਾ ਜੀ ਮੈਂ ਇੱਥੇ ਘਰ ਪਾ ਕੇ ਪੱਕਾ ਲੁਧਿਆਣੇ ਦੇ ਵਿੱਚ ਤੇ ਇਹਨੂੰ ਖਿਲਾਰ ਦੂੰਗਾ।
ਹੂੰ
ਕੋਈ ਕਹਿੰਦਾ ਇਹਨੂੰ ਗੱਦਾਰ ਨੂੰ ਅਸੀਂ ਥੱਲੇ ਲਾ ਦੇਵਾਂਗੇ। ਫਿਰ ਤੁਹਾਡੀ ਆਪਸੀ ਨਿੱਜੀ ਲੜਾਈ ਹੈ। ਇਹ ਇਹ ਕਿਸੇ ਦੇ ਪਿਓ ਦੀ ਜਾਇਦਾਦ ਹੈ?
ਇਹਦਾ ਅਸਲ 'ਚ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਹੋ ਰਹੀ ਹੈ।
ਇਹ ਕਿਸੇ ਦੇ ਕਿਸੇ ਦੇ ਪਿਓ ਦੀ ਨਿੱਜੀ ਜਾਇਦਾਦ ਹੈ ਇਹ ਵੀ ਸੀਟਾਂ ਵੰਡ ਲੀਆਂ ਤੁਸੀਂ?
ਹੂੰ
ਪੰਜਾਬ 'ਚ ਸੌ ਕੁ ਬੰਦਾ ਹੀ ਹੈ ਟੋਟਲ, ਉਹ ਆਪਸ 'ਚ ਹੀ ਲੜੀ ਜਾਂਦਾ ਤੇ ਲੋਕਾਂ ਤੱਕ ਤੁਸੀਂ ਕੋਈ ਗੱਲ ਹੀ ਨਹੀਂ ਜਾਣ ਦਿੰਦੇ।
ਹੂੰ
ਜਿਹੜੇ ਇਹ ਗੱਲ ਕਹਿ ਕੇ ਵੀ ਆਏ ਕਿ ਆਮ ਆਮ ਘਰਾਂ ਦੇ ਬੱਚੇ ਜਿੱਤੇ ਐ, ਉਹ ਆਮ ਘਰਾਂ ਦੇ ਬੱਚਿਆਂ ਨੂੰ ਕਦੇ ਬੋਲਦੇ ਤਾਂ ਦੇਖਿਆ ਨਹੀਂ ਹੁਣ ਅਸੀਂ। ਆਮ ਆਦਮੀ ਪਾਰਟੀ ਦੇ ਕਿਸੇ ਐਮਐਲਏ ਨੂੰ ਬੋਲਦੇ ਦੇਖਿਆ ਤੁਸੀਂ?
ਮੰਤਰੀ ਨਹੀਂ ਬੋਲਦੇ ਜੀ।
ਆਪਦੇ ਰਾਈਟ ਖਾਤਰ, ਆਪਦੇ ਹਲਕੇ ਖਾਤਰ ਉਹ ਬੋਲ ਸਕਣੇ ਦੇਖਿਆ ਕਦੇ ਤੁਸੀਂ?
ਬਾਨਵੇਂ ਜਿੱਤਿਆ, ਬਾਨਵੇਂ ਦੇ ਬਹੁਤ ਸਾਰੇ ਲੋਕਾਂ ਨੂੰ ਤਾਂ ਇਹ ਨਹੀਂ ਪਤਾ ਸਾਡਾ ਇਹ ਵੀ ਐਮਐਲਏ ਆ।
ਇੱਕ ਬਹੁਤਾ ਸਿਆਣਾ ਬੰਦਾ ਜਿਹੜਾ ਪੰਜਾਬ 'ਚ ਨਾ ਸੋਸ਼ਲ ਮੀਡੀਆ ਤੇ ਬਾਹਲਾ ਸਿਆਣਾ ਬਣਦਾ, ਲੋਕ ਉਹਨੂੰ ਅੰਨ੍ਹੇਵਾਹ ਫੋਲੋ ਕਰੀ ਜਾਂਦੇ ਆ, ਉਹ ਇੱਕ ਪਾਰਟੀ ਜੁਆਇਨ ਕਰ ਗਿਆ ਪਿੱਛੇ ਜੇ, ਕੈਂਡੀਡੇਟ ਵੀ ਹੈ, ਤੇ ਉਹ ਨਿੱਜੀ ਅਟੈਕ ਤੋਂ ਬਾਹਰ ਨਹੀਂ ਆਈ ਜਾਂਦਾ।
ਹੂੰ ਹੂੰ
ਤੇਰੀ ਸਿਆਣਪ ਕਿੱਥੇ ਹੈ ਫਿਰ? ਹੈ ਹਿੰਮਤ ਰੱਖ, ਤੂੰ ਗੱਲ ਕਰ ਵੱਖਰਾ ਹੋ ਕੇ। ਤੂੰ ਕਹਿ ਕਿ ਮੈਂ ਆਪਦੇ ਕੈਂਡੀਡੇਟ ਦੀ ਕਰੈਕਟਰ ਅਸੈਸੀਨੇਸ਼ਨ ਨਾਲੋਂ ਮੈਂ ਇਹ ਦੱਸੂੰਗਾ ਵੀ ਮੈਂ ਜਿੱਤਿਆ ਤਾਂ ਮੈਂ ਕੀ ਲੈ ਕੇ ਆਉਂਗਾ। ਜਾਂ ਇਹ ਸਵਾਲ ਰੱਖ ਵੀ ਭਾਈ ਜਿਹੜੇ ਸੱਤਾ 'ਚ ਬੈਠੇ ਨੇ ਉਹਨਾਂ ਨੇ ਮੇਰੇ ਹਲਕੇ 'ਚ ਹੁਣ ਤੱਕ ਆ ਕਿਉਂ ਨਹੀਂ ਲੈ ਕੇ ਆਂਦਾ ਜਿਹੜੀ ਨੀਡ ਸੀਗੀ।
ਹੂੰ
ਕੱਲ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦੇ ਰਹੇ ਸੀ ਸੁਖਜਿੰਦਰ ਰੰਧਾਵਾ, ਉੱਥੇ ਇੱਕ ਚੈਨਲ ਦੇ ਜਿਹੜਾ ਕਰਮਚਾਰੀ ਸੀ ਜਾਂ EMPLOYEE ਸੀ, ਉਹਨੇ ਉਹਨੂੰ ਸਵਾਲ ਕੀਤਾ। ਉਹਨੇ ਕਿਹਾ ਮੈਂ ਤੇਰੇ ਹਲਕੇ ਦਾ ਤੇ ਮੇਰੇ ਪਿੰਡ ਬੱਸ ਨਹੀਂ ਜਾਂਦੀ। ਉਹ ਕਹਿੰਦਾ ਅੱਸੀ ਸਾਲ ਨੂੰ ਲੱਗਣ ਵਾਲੇ ਹੋ ਗਏ ਆਜ਼ਾਦੀ ਨੂੰ, ਅਜੇ ਪਿੰਡਾਂ ਤੱਕ ਬੱਸਾਂ ਨਹੀਂ ਜੇ ਜਾਣ ਲੱਗੀਆਂ, ਤੇ ਫਿਰ ਲੱਖ ਦੀ ਲਾਹਨਤ ਹੈ ਤੁਹਾਡੀਆਂ ਤਿੰਨ ਤਿੰਨ ਪੀੜ੍ਹੀਆਂ ਦੀਆਂ ਸਿਆਸਤਾਂ ਦੀਆਂ।
ਹੂੰ ਬਿਲਕੁਲ।
ਤੁਹਾਡਾ ਉਹ ਪਿੱਠ ਥਾਪੜ ਕੇ ਕਹਿਣਗੇ ਜੀ ਮੇਰਾ ਦਾਦਾ ਆ ਸੀਗਾ ਜੀ ਐਸਜੀਪੀਸੀ ਦਾ, ਮੇਰਾ ਪਿਓ ਆ ਸੀਗਾ ਜੀ, ਹੁਣ ਮੈਂ ਐਮਐਲਏ ਰਿਹਾ, ਮੈਂ ਆਹ ਬਣ ਗਿਆ ਜੀ, ਮੈਂ ਆਹ ਬਣ ਗਿਆ। ਜੇ ਤਿੰਨ ਪੀੜ੍ਹੀਆਂ ਤੋਂ ਤੁਸੀਂ ਰਾਜ ਕਰੀ ਜਾਂਦੇ ਹੋ ਤੇ ਜਿੱਤਦੇ ਤੇ ਹਾਰਦੇ ਰਹੇ ਹੋ, ਤੇ ਤੁਹਾਡੇ ਹਲਕੇ ਦੇ ਵਿੱਚ ਲੋਕ ਪਾਣੀ ਨੂੰ ਤਰਸਦੇ, ਸੜਕਾਂ ਨੂੰ ਤਰਸਦੇ, ਬੱਸਾਂ ਨੂੰ ਤਰਸਦੇ ਪਏ ਐ, ਉੱਥੇ ਕਲੀਨਿਕ ਹੈ ਨਹੀਂਗਾ ਕੋਈ, ਉੱਥੇ ਹਸਪਤਾਲ ਹੈ ਨਹੀਂ ਇਲਾਜ ਕਰਾਉਣ ਨੂੰ, ਗਰਭਵਤੀ ਮਹਿਲਾ ਸੜਕਾਂ ਤੇ ਬੱਚੇ ਪੈਦਾ ਕਰਦੀ, ਤੇ ਲੱਖ ਦੀ ਲਾਹਨਤ ਹੈ ਫਿਰ ਤੇਰੀ ਸਿਆਸਤ 'ਚ ਤੁਹਾਡੇ ਟੱਬਰ ਦੇ ਆਏ ਦੀ, ਕੋਈ ਵੀ ਹੋਵੇ।
ਜੀ।
ਗੱਲ ਤਾਂ ਅੱਜ ਇੱਥੇ ਆ ਕੇ ਟਿਕੀ ਹੈ ਨਾ।
ਹੂੰ
ਇਸ਼ੂਜ਼ ਕਿੱਥੇ ਹੈ ਸਾਡੇ? ਨਸ਼ੇ ਦੀ ਗੱਲ ਦੱਸੋ ਰਾਜਦੀਪ, ਹੈਗਾ ਚਿੱਟਾ? ਤੁਸੀਂ ਦੱਸੋ, ਤੁਸੀਂ ਗਿੱਦੜਬਾਹੇ ਦੇ ਇਲਾਕੇ ਦਾ ਹਾਲ ਦੱਸੋ।
ਬਹੁਤ ਚਿੱਟਾ ਜੀ।
ਤੇ ਫਿਰ ਕਿਸੇ ਨੇ ਰਾਜਾ ਵੜਿੰਗ ਸਾਹਿਬ ਐਮਐਲਏ ਨੇ, ਉਹਨਾਂ ਨੂੰ ਪੁੱਛ ਲੈਣ।
ਗਿੱਦੜਬਾਹੇ ਤਾਂ ਪੁਲ ਨਹੀਂ ਬਣਿਆ ਜੀ ਕਿਸੇ ਤੋਂ, ਇੰਨੀਆਂ ਸਰਕਾਰਾਂ ਰਹੀਆਂ, ਮੰਤਰੀ ਵੀ ਉੱਥੇ ਰਹੇ, ਮੁੱਖ ਮੰਤਰੀ ਵੀ ਉਹ ਹਲਕੇ ਤੋਂ ਬਣੇ, ਕੋਈ ਪੁਲ ਨਹੀਂ ਬਣਾ ਸਕਿਆ ਉੱਥੇ ਤਾਂ।
ਉਹ ਖਜ਼ਾਨੇ ਵਾਲੇ ਵੀ ਜਿੱਤਦੇ ਰਹੇ ਆ, ਖਜ਼ਾਨਾ ਖਾਲੀ ਹੈ।
ਹੂੰ
ਜਿਹੜੇ ਰਾਜ ਸਭਾ ਚੁਣ ਕੇ ਭੇਜੇ ਸੀਗੇ ਉਹ ਇਹਨਾਂ ਚੋਣਾਂ 'ਚ ਜਿਹੜੇ ਲੋਕ ਸਭਾ ਦੀਆਂ ਹੁਣ ਆ ਗਿਆ, ਉਹਨਾਂ ਦਾ ਰਿਪੋਰਟ ਕਾਰਡ ਮੰਗਿਆ ਵੀ ਰਾਘਵ ਚੱਡਾ ਜੀ ਆਓ ਇੱਧਰ? ਰਾਘਵ ਚੱਡਾ ਤਾਂ ਮੈਨੂੰ ਲੱਗਦਾ ਦੇਖਿਆ ਹੀ ਨਹੀਂ ਕਿਸੇ ਨੇ।
ਦੇਖੇ ਨਹੀਂ ਜੀ,
ਉਹ ਕਿੱਥੇ ਰਹਿੰਦੇ ਅੱਜ ਕੱਲ ਤੁਹਾਨੂੰ ਪਤਾ?
ਮੈਨੂੰ ਲੱਗਦਾ ਵਿਆਹ ਹੋ ਗਿਆ ਜੀ ਹੁਣ, ਮੈਨੂੰ ਲੱਗਦਾ ਛੁੱਟੀਆਂ ਤੇ ਗਏ ਹੋਏ ਆ।
ਰਾਜ ਸਭਾ ਮੈਂਬਰ ਨੇ। ਨਹੀਂ ਚਲੋ, ਉਹ ਉਹਨਾਂ ਦੀ ਵਾਈਫ ਤਾਂ ਫਿਰ ਵੀ ਆਈ ਹੈ ਪੰਜਾਬ, ਫਿਲਮ ਫਿਲਮ ਵੀ ਸ਼ੂਟ ਕਰਕੇ ਫਿਲਮ ਚੱਲ ਵੀ ਗਈ, ਬਹੁਤ ਨਾਮ ਵੀ ਬਹੁਤ ਵੱਡਾ ਹੋ ਗਿਆ।
ਹੂੰ
ਕਿਸੇ ਨੇ ਦੇਖੇ ਸੀਚੇਵਾਲ ਸਾਹਿਬ ਦਾ ਬਿਆਨ ਸੁਣਿਆ ਕਦੇ ਹੁਣ ਵੀ ਬੁੱਢੇ ਨਾਲੇ ਨੂੰ ਕਿਵੇਂ ਬਚਾ ਦੇਣਾ?
ਬਿਲਕੁਲ।
ਹੁਣ ਤਾਂ ਸੱਤਾ 'ਚ ਬੈਠੇ ਹੋ, ਸੰਸਦ 'ਚ ਬਹਿੰਦੇ ਹੋ, ਤੁਹਾਡੀ ਸਰਕਾਰ ਹੈ, ਬਾਨਵੇਂ ਸੀਟਾਂ ਵਾਲੀ ਹੈ, ਮੁੱਖ ਮੰਤਰੀ ਜਿਹੜੇ ਆ ਉਹ ਤੁਹਾਡੇ ਸਭ ਤੋਂ ਪਾਵਰਫੁਲ ਮੁੱਖ ਮੰਤਰੀ ਨੇ ਇਤਿਹਾਸ ਦੇ, ਇੰਨੀ ਇੰਨੀ ਵੱਡੀ ਮੈਂਡੇਟ ਤਾਂ ਕਿਸੇ ਨੂੰ ਨਹੀਂ ਮਿਲੀ।
ਹੁਣ ਤਾਂ ਵੇਈ ਨਦੀ ਵੀ ਦੁਬਾਰੇ ਉਹ ਹੋਣ ਲੱਗ ਗਈ, ਹੁਣ ਤਾਂ ਉੱਧਰ ਵੀ ਧਿਆਨ ਨਹੀਂ।
ਕਾਲੇ ਪਾਣੀ ਨੂੰ ਇੱਕ ਦਿਨ ਉਹਦੇ 'ਚ ਭਰ ਕੇ ਕਹਿਣ ਹੁਣੇ ਪੀਣ ਜੋਗਾ ਹੋ ਗਿਆ, ਚਲੋ ਮੇਰੇ ਨਾਲ। ਮੈਂ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਸਣੇ ਮੁੱਖ ਮੰਤਰੀ, ਨਾਲ ਇਹਨਾਂ ਦੇ ਐਮਪੀ ਰਾਜ ਸਭਾ ਵਾਲੇ, ਨਾਲ ਦਿੱਲੀ ਦੇ ਵੀ ਸੱਦ ਲਓ ਸਾਰੇ, ਸੌ ਡੇਢ ਸੌ ਇਹਨਾਂ ਦਾ ਲਾਈਨ 'ਚ ਖੜਾਓ, ਮੈਂ ਭਰ ਕੇ ਦਿੰਨਾ ਬੁੱਢੇ ਨਾਲੇ 'ਚੋਂ ਪਾਣੀ ਪੀ ਕੇ ਦਿਖਾਉਣ ਇਹ।
ਹੂੰ ਬਿਲਕੁਲ।
ਲਵਲੀ ਯੂਨੀਵਰਸਿਟੀ ਵਾਲੇ ਜਿਹੜੇ ਬਣੇ ਐਮਪੀ, ਕਦੇ ਕੋਈ ਪੰਜਾਬ ਬਾਰੇ ਬਿਆਨ, ਕੋਈ ਚਰਚਾ ਵੀ ਰਾਜ ਸਭਾ 'ਚ ਬੈਠੇ ਹੋ, ਪੰਜਾਬ ਦੇ ਹੱਕਾਂ ਦੀ ਗੱਲ, ਚੰਡੀਗੜ੍ਹ ਕਦੋਂ ਦੇਣਾ ਪੰਜਾਬ ਨੂੰ ਲੈ ਕੇ, ਪੰਜਾਬੀ ਮਾਂ ਬੋਲੀ ਬਾਰੇ ਤੁਸੀਂ ਕੀ ਕੀਤਾ ਹੁਣ ਤੱਕ?
ਉਹ ਤਾਂ ਕਦੇ ਦੇਖੇ ਨਹੀਂ ਜੀ।
ਬੋਰਡ ਲਵਾਏ ਸੀ ਜੀ, ਬੋਰਡ ਜੇ ਪੰਜਾਬੀ 'ਚ ਨਹੀਂ ਹੈ ਚਲਾਨ ਕੱਟ ਦਿਆਂਗੇ, ਉਹ ਇੱਕ ਦਿਨ ਚਲਾਨ ਹੋਏ ਕਿ ਨਹੀਂ ਹੋਏ? ਕਿੱਥੇ ਹੈ ਪੰਜਾਬੀ? ਇਹ ਸਵਾਲ ਕਿੱਥੇ ਨੇ ਚੋਣਾਂ ਦੇ ਵਿੱਚ? ਬਿੱਟੂ ਨੂੰ ਰਾਜਾ ਗਾਲਾਂ ਕੱਢ ਰਿਹਾ, ਰਾਜੇ ਨੂੰ ਬਿੱਟੂ ਕੱਢ ਰਿਹਾ, ਹਰਸਿਮਰਤ ਬਾਰੇ ਲੱਖਾ ਬੋਲੀ ਜਾਂਦਾ, ਉਹਦੇ ਬਾਰੇ
ਇੱਕ ਦੂਜੇ ਨੂੰ ਭੰਡਣ ਦੀ ਰਾਜਨੀਤੀ ਹੋ ਰਹੀ ਹੈ, ਮੁੱਦਿਆਂ ਦੀ ਤਾਂ ਰਾਜਨੀਤੀ ਨਹੀਂ ਹੈਗੀ। ਇੱਕ ਦੂਜੇ ਦੇ ਕਿਰਦਾਰ।
ਉਹ ਮਿੰਤਰਾਜ ਮਿੰਤ ਉੱਧਰ ਵਿਚਾਰੇ ਮਿੰਤਾਂ ਕਰੀ ਜਾਂਦੇ ਆ,
ਬਿਲਕੁਲ
ਤੁਸੀਂ ਵਿਰੋਧ ਕਰੀ ਜਾਂਦੇ ਹੋ। ਸੋ ਗੱਲ ਕਹਿਣ ਦੀ ਇਹ ਹੈ ਕਿ ਇਸ ਚੋਣ ਦੇ ਵਿੱਚ ਅਸੀਂ ਹਰ ਸਾਲ ਦਰ ਸਾਲ ਚੋਣਾਂ ਦਰ ਚੋਣਾਂ ਨਿਘਾਰ ਤੇ ਹੀ ਜਾ ਰਹੇ ਹਾਂ, ਥੱਲੇ ਹੀ ਜਾ ਰਹੇ ਹਾਂ ਅਸੀਂ। ਇਸ ਤੋਂ ਵੱਧ ਮੰਦਭਾਗੀ ਗੱਲ ਕੀ ਹੋ ਸਕਦੀ ਹੈ?
ਜੀ।